ਜ਼ਿਲ੍ਹਾ ਸਿਰਸਾ, ਹਰਿਆਣਾ, ਤਹਿਸੀਲ ਰਾਣੀਆਂ ਤੇ ਪਿੰਡ Haripura ਜੀ। ਬਹੁਤ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ ਦੋਸਤੋ, ਇਹ ਦੇਖ ਸਕਦੇ ਹੋ। ਇਹ ਘੱਗਰ ਦੇ ਨਾਲ ਹੀ ਪਿੰਡ ਲੱਗਦਾ ਆ। ਘੱਗਰ ਇੱਥੋਂ ਡੇਢ ਦੋ ਕਿਲੋਮੀਟਰ ਦੂਰੀ ਤੇ ਆ, ਜੋ ਕਿ ਬਾਰਿਸ਼ ਬਹੁਤ ਜ਼ਿਆਦਾ ਹੋਈ ਜਾਂਦੀ ਹੈ ਬਾਈ ਜੀ। ਲਗਾਤਾਰ ਸਵੇਰ ਸੱਤ ਵਜੇ ਦਾ ਇਹ ਬਾਰਿਸ਼ ਹੋਣ ਲੱਗੀ ਆ। ਬਹੁਤ ਜ਼ਿਆਦਾ ਬਾਰਿਸ਼ ਹਟ ਜਾਂਦੀ ਆ, ਫੇਰ ਹੋਣ ਲੱਗ ਜਾਂਦੀ ਆ, ਹਟ ਜਾਂਦੀ ਆ, ਫੇਰ ਹੋਣ ਲੱਗ ਜਾਂਦੀ ਆ। ਇਹ ਦੇਖ ਸਕਦੇ ਹੋ, ਪਤਾ ਨਹੀਂ ਮਾਲਕ ਨੂੰ ਕੀ ਚੰਗਾ ਲੱਗਦਾ ਜੋ ਇੰਨੀ ਬੇਇਨਸਾਫੀ ਕਰੀ ਜਾਂਦਾ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਜ਼ਿਆਦਾ ਬਾਰਿਸ਼ ਹੈ ਬਾਈ ਜੀ। ਇਹ ਦੇਖ ਸਕਦੇ ਹੋ ਬਾਈ ਜੀ, ਬੱਚੇ ਭੱਜ ਰਹੇ ਆ ਪਾਣੀ ਦੇ ਵਿੱਚ। ਪਿੱਛੇ ਝੋਰੜ ਨਾਲੀ ਤੋਂ ਵੀ ਬੰਨ੍ਹ ਟੁੱਟ ਗਿਆ ਤੇ ਫਸਲ ਬਹੁਤ, ਲਗਭਗ ਹਜ਼ਾਰ ਏਕੜ ਜਿਹੜੀ ਫਸਲ ਬਰਬਾਦ ਹੋ ਗਈ ਆ। ਮੋੜੀਆ ਖੇੜੇ ਤੋਂ ਵੀ ਟੁੱਟ ਗਿਆ ਦੋਸਤੋ। ਇਹ ਸਿਰਸਾ ਦੀ ਅਪਡੇਟ ਦੇ ਰਹੇ ਆ ਤੇ ਬਹੁਤ ਹੀ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ ਬਾਈ ਜੀ, ਹਟਣ ਦਾ ਨਾਮ ਨਹੀਂ ਲੈ ਰਹੀ। ਜ਼ਿਲ੍ਹਾ ਸਿਰਸਾ, ਹਰਿਆਣਾ ਦਾ ਪਿੰਡ ਆ ਦੋਸਤੋ, ਰਾਣੀਆਂ ਤਹਿਸੀਲ ਆ, ਐਲਨਾਬਾਦ ਇੱਥੋਂ ਗਿਆਰਾਂ ਕਿਲੋਮੀਟਰ ਆ ਤੇ ਘੱਗਰ ਨਦੀ ਦੇ ਉੱਤੇ ਹੀ ਇਹ ਪਿੰਡ ਵਸਿਆ ਹੋਇਆ। ਲਗਭਗ ਕਿਲੋਮੀਟਰ ਦਾ ਫਾਸਲਾ ਦੋਸਤੋ। ਬਾਰਿਸ਼ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਹੀ ਹੋਈ ਜਾਂਦੀ ਆ। ਇਹ ਦੇਖ ਸਕਦੇ ਹੋ ਦੋਸਤੋ, ਬਹੁਤ ਜ਼ਿਆਦਾ ਬਾਰਿਸ਼ ਆ ਜਿਹੜੀ ਥੰਮਣ ਦਾ ਨਾਂ ਨਹੀਂ ਲੈ ਰਹੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬਾਰਿਸ਼ ਰੋਕੇ, ਫਸਲਾਂ ਬਚ ਜਾਣ, ਜਿੱਥੇ ਜਿੱਥੇ ਬਚੀਆਂ ਹੋਈਆਂ ਫਸਲਾਂ ਬਚ ਸਕਣ। ਇਹ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ, ਕਿਉਂਕਿ ਮਜ਼ਦੂਰ ਵਰਗ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ। ਕੋਈ ਗਰੀਬ ਦਿਹਾੜੀ ਵੱਟਾ ਨਹੀਂ ਜਾ ਸਕਦਾ, ਕੋਈ ਕੰਮ ਕਰਨ ਜੋਗਾ ਨਹੀਂ, ਕੋਠੇ ਚੋਈ ਜਾਂਦੇ ਦੋਸਤੋ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਬਾਰਿਸ਼ ਹੈ ਜੀ। ਇਹ ਦੇਖੋ ਬਾਈ ਜੀ, ਬਹੁਤ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ। ਇਹ ਦੇਖੋ ਬੱਸ ਜਾਂਦੀ ਹੋਈ। ਬਾਰਿਸ਼ ਨੇ ਕਹਿਰ ਮਚਾ ਰੱਖਿਆ ਇਸ ਏਰੀਏ, ਬਹੁਤ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ ਬਾਈ ਜੀ।
ਧੁੱਪ ਵੀ ਨਿਕਲੀ ਹੋਈ ਆ, ਫੇਰ ਵੀ ਬਾਰਿਸ਼ ਹੋਈ ਜਾਂਦੀ ਹੈ। ਕੁਦਰਤ ਦੇ ਰੰਗ ਨਿਆਰੇ ਹੀ ਆ। ਪੰਜਾਬ ਸਾਰਾ ਡੋਬਤਾ, ਹੁਣ ਹਰਿਆਣੇ ਦੀ ਵਾਰੀ ਆ। ਹਰਿਆਣਾ ਵੀ ਲੱਗਦਾ ਡੁੱਬੂਗਾ।